Punjab ਦੇ ਵਿੱਚ ਵਾਪਰਿਆ ਵੱਡਾ ਹਾਦਸਾ, ਨਹਿਰ 'ਚ ਡਿੱਗੀ 11 ਲੋਕਾਂ ਸਣੇ ਗੱਡੀ, ਨਾਲ ਸਨ ਨਿੱਕੇ ਨਿੱਕੇ ਬੱਚੇ, ਮੌਕੇ ਤੇ ਮਚ ਗਈ ਹਾਹਾਕਾਰ। ਇਹ ਵੀਡੀਓ ਦੇਖੋ ਪਹਿਲਾਂ ਤੁਸੀਂ। ਜੀ ਹਾਂ, ਇਹ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ, ਜਿੱਥੇ ਕਾਰ ਡਿੱਗ ਗਈ ਨਹਿਰ ਦੇ ਵਿੱਚ ਅਤੇ ਕਾਰ ਦੇ ਵਿੱਚ ਟੋਟਲ 11 ਲੋਕ ਸਵਾਰ ਸਨ। ਇੱਥੇ ਰਾਹਗੀਰ ਦਾ ਕਹਿਣਾ ਹੈ ਕਿ 8 ਲੋਕ ਸਵਾਰ ਸਨ, ਪਰ ਡਾਕਟਰ ਨੇ ਸਾਫ਼ ਕੀਤਾ ਕਿ 11 ਲੋਕ ਸਨ, ਜਿਨ੍ਹਾਂ ਦੇ ਵਿੱਚ ਬੱਚੇ ਵੀ ਮੌਜੂਦ ਸੀ ਨਿੱਕੇ ਨਿੱਕੇ, ਅਤੇ ਗੱਡੀ ਦੇ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਰਾਹਗੀਰ ਤੋਂ ਜਾਣੋ ਕਿਵੇਂ ਡਿੱਗੀ ਸੀ ਨਹਿਰ ਦੇ ਵਿੱਚ ਗੱਡੀ।
ਨਾਮ ਗੁਲਾਬ ਸਿੰਘ ਹੈ ਜੀ ਸਰ।
ਅੱਛਾ ਵੀਰੇ, ਕੀ ਹੋਇਆ, ਕੀ ਹਾਦਸਾ ਜੀ?
ਇਹ ਬਾਈ ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਇਹ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਨੂੰ ਕਿਵੇਂ-ਕਿਵੇਂ ਸੂਚਨਾ ਮਿਲੀ ਸੀ, ਕੀ ਕੁਝ ਹੋਇਆ, ਉਹਨਾਂ ਦੀ ਜ਼ੁਬਾਨੀ ਵੀ ਸੁਣ ਲੈਂਦੇ ਹਾਂ।
ਨੀਰਜ ਸਿੰਗਲਾ ਨਾਮ ਹੈ ਜੀ।
ਸੁਨੀਲ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ, ਕਿੰਨੇ ਕੀ ਹਾਲਾਤ ਕੀ ਨੇ?
ਸਾਰੇ ਕੱਢ ਕੇ ਲਿਆਂਦੇ ਜੀ। ਹਾਲਾਤ ਠੀਕ ਨੇ, ਇੱਕ ਜਵਾਕ ਥੋੜ੍ਹਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਛ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਉਹ ਜੈਂਟਸ?
5 ਜਵਾਕ ਸੀਗੇ ਤੇ 6 ਬੰਦੇ ਸੀ, ਵਿੱਚ ਵੀ ਲੇਡੀ ਸੀ।
ਹੁਣ ਡਾਕਟਰ ਦੀ ਜ਼ੁਬਾਨੀ ਜਾਣਦੇ ਹਾਂ ਕਿ ਕਿੰਨੇ ਜਣੇ ਹੁਣ ਤੱਕ ਠੀਕ ਨੇ, ਕਿੰਨਿਆਂ ਦੀ ਹਾਲਤ ਖਰਾਬ ਹੈ।
ਸਰ, ਕੀ ਮਾਮਲਾ ਹੈ ਕਿ ਕਹਿੰਦੇ ਬੱਚੇ ਕਾਰ ਡਿੱਗੇ ਨਹਿਰ ਵਿੱਚ, ਕੀ ਹਾਦਸਾ ਹੈ?
ਸਾਡੇ ਕੋਲੇ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਪੁਲਿਸ ਮੁਲਾਜ਼ਮਾਂ ਦੁਆਰਾ ਪੰਜ ਬੱਚੇ ਤੇ 6 ਵੱਡਿਆਂ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ। ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ ਸਰਜਨ, ਪੀਡੀਆਟ੍ਰੀਸ਼ੀਅਨ, ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇੱਕ ਬੱਚੇ ਦੀ ਹਾਲਤ ਥੋੜ੍ਹੀ ਗੰਭੀਰ ਲੱਗ ਰਹੀ ਹੈ, ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ, ਟ੍ਰੀਟਮੈਂਟ ਅਧੀਨ ਚੱਲ ਰਹੇ ਨੇ।
ਤਾਂ ਤੁਹਾਨੂੰ ਦੱਸ ਦਈਏ ਕਿ ਹਾਦਸਾ ਬਠਿੰਡਾ ਦੇ ਵਿੱਚ ਵਾਪਰਿਆ, ਜਿੱਥੇ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਗੱਡੀ ਡਿੱਗ ਗਈ 11 ਲੋਕਾਂ ਸਣੇ, ਜਿਸ ਦੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਸਵਾਰ ਸਨ। ਜਦੋਂ ਰਾਹਗੀਰਾਂ ਨੇ ਇਹਨਾਂ ਨੂੰ ਦੇਖਿਆ ਤਾਂ ਉਹ ਵੀ ਸੋਚੇ ਬਿਨਾਂ ਪਾਣੀ ਦੇ ਵਿੱਚ ਉਹਨਾਂ ਨੇ ਵੀ ਛਾਲ ਮਾਰ ਦਿੱਤੀ ਅਤੇ ਗੱਡੀ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਬਾਹਰ ਕੱਢਿਆ। ਡਾਕਟਰ ਨੇ ਕਿਹਾ ਕਿ ਇੱਕ ਬੱਚੇ ਦੀ ਹਾਲਤ ਥੋੜੀ ਗੰਭੀਰ ਹੈ, ਪਰ ਇਹ ਹਾਦਸਾ ਕਿਵੇਂ ਵਾਪਰਿਆ, ਕਿਉਂ ਵਾਪਰਿਆ, ਇਹ ਹਜੇ ਤੱਕ ਕਿਸੇ ਨੂੰ ਪਤਾ ਨਹੀਂ ਹੈ, ਨਾ ਹੀ ਕਿਸੇ ਨੇ ਜਾਣਕਾਰੀ ਦਿੱਤੀ ਹੈ ਇਸ ਬਾਰੇ ਕਿ ਹਾਦਸਾ ਆਖਰ ਵਾਪਰਿਆ ਕਿਵੇਂ, ਗੱਡੀ ਨਹਿਰ ਦੇ ਵਿੱਚ ਡਿੱਗੀ ਕਿਉਂ।